ਜਗਤ ਸਰਤਾਪਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੀ ਮਹਾਨ ਵਿਰਾਸਤ ਤ੍ਰੈਸਤਾਬ ਦੀ ਕਾਲਜ ਸ੍ਰੀ ਅਮਰਤਸਰ ਸਾਹਿਬ ਵਿਖੇ ਸੁਭਾਇਮਾਨ ਮੇਰੇ ਪਿਆਰੇ ਬੱਚੇ ਭੈਣਾ ਵੀਰ ਸਾਈ ਗੁਰੂ ਦੀ ਸੰਗਤ ਗੁਰੂwidehat ਦੀ ਸਾਝ ਪਾਈਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦੇ ਵਿੱਚ ਇੱਕ ਬਚਨ ਆ ਵਿਦਿਆ ਵਿਚਾਰੀ ਤਾਂ ਪਰਵਗੜ ਗੁਰੂ ਸਾਹਿਬ ਨੇ ਸਾਨੂੰ ਸਿਆਣੇ ਬਣਾਇਆ ਵਾ ਸੁਲਝੇ ਬਣਾਇਆ ਵਾ ਸਾਡੇ ਗੁਰੂ ਸਾਹਿਬ ਆਪ ਉਹਨਾਂ ਵੇੜਿਆਂ ਦੇ ਆਲਮ ਫਾਜ਼ਿਲ ਵੀ ਸਨ ਸਾਰੀਆਂ ਪਸ਼ਾਵਾਂ ਜਿਹੜੀਆਂ ਉਦੋਂ ਲਗਭਗ ਬੋਲੀਆਂ ਜਾਂਦੀਆਂ ਸੀ ਪਾਤਸ਼ਾਹ ਨੂੰ ਆਉਂਦੀਆਂ ਸੀ ਹਰ ਪਾਤਸ਼ਾਹ ਨੇ ਬੜੇ-ਬੜੇ ਵਿਦਵਾਨਾਂ ਦੀ ਕਦਰ ਕੀਤੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਦੁਆਰਾ ਸ਼੍ਰੀ ਮਲਖਾੜਾ ਸਾਹਿਬ ਗੁਰਮੁਖੀ ਦੇ ਲਈ ਇਹਨੂੰ ਨਿਯਮਬੰਦ ਕਰਨ ਦੇ ਲਈ ਕਹਦੇ ਲਿਖਵਾਏ ਅੱਗੇ ਮੈਂ ਪੱਟੀ ਸਾਹਿਬ ਗਿਆ ਉਧਰ ਪਾਕਿਸਤਾਨ ਜਿੱਥੇ ਹੈਗਾ ਗੁਰਦੁਆਰਾ ਪੱਟੀ ਸਾਹਿਬ ਜਿੱਥੇ ਪੱਟੀ ਲਿਖੀ ਆ ਕੂੜਾ ਉਕਮਾ ਕਾਂ ਕੀ ਕਿੰਜ ਜਾ ਕਾ ਅੰਤ ਨਾ ਪਾਇਆ ਤਾਂ ਸਾਡਾ ਵਿਦਿਆ ਦੇ ਨਾਲ ਸਰੋਕਾਰ ਗੁਰੂ ਸਾਹਿਬ ਨੇ ਮੁੱਢ ਤੋਂ ਜੋੜਿਆ ਪਰ ਨਾਲ ਦੀ ਨਾਲ ਸਾਨੂੰ ਗੁਰੂ ਸਾਹਿਬ ਨੇ ਇੱਕ ਫਰਜ਼ ਚੇਤੇ ਕਰਵਾਇਆ ਵਾ ਕਿ ਅਸੀਂ ਵਿਦਿਆ ਪੜੀਆ ਇਹ ਤਾਂ ਹੀ ਪਤਾ ਲੱਗੂਗਾ ਜੇ ਇਸ ਵਿਦਿਆ ਦੇ ਰਾਹੀਂ ਅਸੀਂ ਪਰਉਪਕਾਰ ਕਰੀਏ ਦੂਜੇ ਦਾ ਭਲਾ ਕਰੀਏ ਕਿ ਜੇ ਵਿਦਿਆ ਪੜ੍ਹ ਕੇ ਬੰਦਾ ਠਗੀਆਂ ਢੋਰੀਆਂ ਹੀ ਮਾਰੇ ਜਿਵੇਂ ਪਿਛਲੇ ਦਿਨੀ ਅੰਮ੍ਰਿਤਸਰ ਕੋਲ ਸਾਡ ਪਹਿਲਾਂ ਪੜ੍ਹੇ ਲਿਖੇ ਡਾਕਟਰਾਂ ਨੇ ਗਰੀਬ ਬੰਦਿਆਂ ਦੀਆਂ ਕਿਡਨੀਆਂ ਕੱਢ ਕੱਢ ਕੇ ਵੇਚੀਆਂ ਉਹਨਾਂ ਨੂੰ ਪਤਾ ਹੀ ਨਹੀਂ ਇਲਾਜ ਕਰਾਉਣ ਦਾ ਇਹ ਪੜ੍ਹੇ ਲਿਖਿਆਂ ਦਾ ਕੰਮ ਹੈ ਪੜ੍ਹੇ ਲਿਖੇ ਹੋਣਾ ਹੋਰ ਗੱਲ ਆ ਪਰ ਪੜ੍ਹੇ ਲਿਖੇ ਹੋ ਕੇ ਭਲੇ ਦੇ ਕੰਮ ਕਰਨੇ ਧਰਮੀ ਹੋਣਾ ਇਹ ਸਿੱਖੀ ਦੀ ਗੱਲ ਵਾ ਤੋਂ ਪਹਿਲੀ ਗੱਲ ਪੜ੍ਹਾਈ ਕਰੀਏ ਸਾਰੇ ਕਰੀਏ ਅੱਗੇ ਵਧ ਕੇ ਪਰ ਨਾਲ ਦੀ ਨਾਲ ਧਰਮੀ ਵੀ ਬਣੀਏ ਗਰੀਬ ਗੁਰਬੇ ਦੀ ਮਦਦ ਕਰੀਏ ਕਿਸੇ ਦਾ ਭਲਾ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਤੁਸੀਂ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਅੱਗੇ ਵਧੋ ਤਰਕੀਆਂ ਕਰੋ ਪਰ ਜਿੱਥੇ ਵੀ ਰਹੋ ਤੁਸੀਂ ਜਿੱਥੇ ਵੀ ਆਉਂਦੇ ਤੇ ਬਹੁਤ ਤੁਸੀਂ ਕੋਈ ਵੀ ਸੇਵਾ ਕਰੋ ਆਪਾਂ ਕਦੀ ਗਰੀਬ ਮਾਰ ਨਹੀਂ ਕਰਨੀ ਜਿੰਨੀ ਕਿਸੇ ਦੀ ਮਦਦ ਕਰ ਸਕਦੇ ਆ ਕੋਈ ਲੋੜਵੰਦ ਸਾਡੇ ਕੋਲ ਆ ਜੇ ਉਹ ਨਹੀਂ ਕਰੀਏ ਔਰ ਆਪਣੇ ਰੁਤਬੇ ਦੇ ਨਾਲ ਨਿਆਂ ਕਰੀਏ ਗੁਰੂ ਨੇ ਕਿਹਾ ਵਾ ਹੱਕ ਪਰਾਇਆ ਨਾਨਕਾ ਉਸ ਸੂਆ ਨੂੰ ਉਸ ਗਾਇਨ ਕੋ ਰੀਰ ਹਾਮਾ ਤਾਂ ਭਰੇ ਜਾ ਮਰਦਾਰਨਾ ਖਾਏ ਜਿਵੇਂ ਹਿੰਦੂਲੀ ਗਾਂ ਖਾਣਾ ਪਾਪ ਆ ਮੁਸਲਮਾਨ ਨੇ ਸੂਰ ਖਾਣਾ ਸਿੱਖ ਲਈ ਪਰਾਇਆ ਫੱਕ ਖਾਣਾ ਤਾਂ ਆਪਾਂ ਜਿਹੜੇ ਵੀ ਰੁਤਬੇ ਤੇ ਬਈਏ ਭ੍ਰਿਸ਼ਟਾਚਾਰ ਤੋਂ ਦੂਰ ਰਹਿਣਾ ਵਾ ਆਪਣੇ ਫਰਜ਼ ਦੇ ਪ੍ਰਤੀ ਅਵੇਹ ਰਹਿਣਾ ਵਾ ਪਰ ਤੁਸੀਂ بڑے ਰੁਤਬਿਆਂ ਤੇ ਪਹੁੰਚ ਜਾਣਾ ਵਾ ਆਪਾਂ ਉੱਥੇ ਜਾ ਕੇ ਜਿਹੜੀ ਵਿਦਿਆ ਕਿਉਂਕਿ ਇਹ ਐਸ ਦੀ ਸ਼ਰੂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਧਾਰ ਆ ਵਾ ਇੱਕ ਧਾਰਮਿਕ ਸਿੱਖ ਨਮਾਇੰਦਾ ਸਿੱਖ ਸੰਸਥਾ ਦਾ ਆਧਾਰਾ ਵਾ ਇਥੋਂ ਪੜੇ ਹੋਏ ਬੱਚੇ ਬਾਹਰ ਜਾ ਕੇ ਚਾਨਣ ਮਨਾਰੇ ਬਣਨੇ ਆ ਵੀ ਇਹ ਇਹ ਐਸੀ ਸੰਸਥਾ ਤੋਂ ਪੜ ਕੇ ਆਏ ਆ ਕਿ ਬਾਹਰ ਆ ਕੇ ਵੇਖੋ ਪ੍ਰਚਾਰ ਬੋਲਾਂ ਨਾਲ ਨਹੀਂ ਹੁੰਦਾ ਪ੍ਰਚਾਰ ਜੀਵਨ ਨਾਲ ਹੁੰਦਾ ਕਿਰਦਾਰ ਨਾਲ ਹੁੰਦਾ ਤੁਸੀਂ ਸਾਰੇ ਪ੍ਰਚਾਰਕ ਵੀ ਹੋ ਤਾਂ ਮੈਂ ਇਹੋ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ ਕਿ ਪੜਾਈ ਲੱਗ ਕੇ ਕਰੋ ਪੂਰੀ ਮਿਹਨਤ ਕਰੋ ਆਪਾਂ ਜੇ ਮਿਹਨਤ ਕਰਾਂਗੇ ਜੋ ਸੋਚਾਂਗੇ ਹੋ ਜਾਊਗਾ ਜੋ ਸੋਚਾਂਗੇ ਪਾਵਾਂਗੇ ਆਪਾਂ ਪਰ ਮਿਹਨਤ ਨਾਲ ਸਮਝੌਤਾ ਨਾ ਕਰੋ ਸਿਰਫ ਪੜਾਈ ਪਰ ਨਾਲ ਦੀ ਨਾਲ ਆਪਾਂ ਸਿੱਖੀ ਦੇ ਕਾਰਜ ਕਰੀਏ ਪੜਾਈ ਕਰਕੇ ਜਦੋਂ ਰੁਤਬਿਆਂ ਤੇ ਪਹੁੰਚ ਗਏ ਤੇ ਪਤਾ ਲੱਗੇ ਵੀ ਆਹ ਗੁਰੂ ਦਾ ਸਿੱਖੀ ਹੋ ਇਹ ਰੁਤਬੇ ਤੇ ਬੈਠਾ ਵਾ ਇਹ ਹਰ ਗਰੀਬ ਗੁਰਬੇ ਦੀ ਗੱਲ ਸੁਣਦਾ ਵਾ ਹਰੇਕ ਦੀ ਮਦਦ ਕਰਦਾ ਵਾ ਆਪਾਂ ਜਦੋਂ ਨਵਾ ਸਾੜ ਵਿਦਿਆ ਦਾ ਅਕਾਡੈਮਿਕ ਵਧਾ ਵੜਾ ਸ਼ੁਰੂ ਹੋ ਰਿਹਾ ਤਾਂ ਗੁਰੂ ਦਾ ਥਾਪੜਾ ਪਾ ਕੇ ਲੈ ਲਿਆ ਵਾ ਜਦੋਂ ਸਾਨੂੰ ਗੁਰੂ ਦਾ ਥਾਪੜਾ ਮਿਲ ਜੇ ਫੇਰ ਸਾਨੂੰ ਪਰਵਾਹ ਨਹੀਂ ਹੁੰਦੀ ਕਿਸੇ ਦੀ ਪਰਵਾਹ ਨਹੀਂ ਕਿਸੇ ਕੇਰੀ ਬਾਦ ਸੱਚੇ ਨਾ ਆਹੀ ਭਾਈ ਚਿੱਤਰ ਸਿੰਘ ਦੀ ਬਾਤ ਸਾਂ ਜਿਨ੍ਹਾਂ ਨੇ ਉਹ ਮਸਤ ਹਾਥੀ ਵੀ ਮੋੜਤਾ ਹੀ ਲਾਗਨੀ ਮਾਰ ਕੇ ਤਾਂ ਜਦੋਂ ਗੁਰੂ ਦਾ ਥਾਪੜਾ ਹੋਵੇ ਨਾ ਫੇਰ ਆਪਾਂ ਹਰ ਮੰਜ਼ਿਲ ਸਾਹ ਕਰ ਸਕਦੇ ਆ। ਤੋਂ ਅੱਜ ਤੁਹਾਡਾ ਬੜਾ ਸ਼ੁਰੂ ਹੋਇਆ ਅਕੈਡੈਮਿਕ ਸਾਲ ਸ਼ੁਰੂ ਹੋਇਆ। ਮੈਂ ਇਹੋ ਹੀ ਕਹਿ ਕੇ ਜਾਣਾ ਦੱਬ ਕੇ ਪੜੋ। ਐਨ ਪੂਰਾ ਤੁਹਾਡੇ ਘਰ ਦੀਆਂ ਦੀਆਂ ਤੁਹਾਡੇ ਪਰਿਵਾਰ ਦੀਆਂ ਆਸਾਂ ਆ ਕਿ ਸਾਡੇ ਧੀ ਦਾ ਪੁੱਤ ਉੱਥੇ ਪੜਨ ਗਿਆ ਕੁਝ ਵੱਡ ਲਗੇ। ਜਿੱਦਾਂ ਦਾ ਰੁਝਾਨ ਬਾਹਰ ਦਾ ਵਾ ਨਾ ਭਾਵੇਂ ਬਾਹਰ ਜਾਣਾ ਮਾੜੀ ਗੱਲ ਨਹੀਂ ਆ ਜਾਣ। ਪਰ ਜੇ ਆਪਾਂ ਇੱਥੇ ਵਾਖ ਵਾਖ ਰੁਤਬਿਆਂ ਤੇ ਨਾ ਪਹੁੰਚੇ ਡੀਸੀ ਕੋਈ ਸਾਡਾ ਨਾਮ ਬਣਿਆ ਐਸਐਸਪੀ ਨਾ ਬਣਿਆ ਐਸਡੀਐਮ ਨਾ ਬਣਿਆ ਹੋਰ ਜਿਹੜੇ ਪ੍ਰਸ਼ਾਸਨਿਕ ਵੱਡੇ ਅਹੁਦੇ ਆ ਨਾ ਮਿਲੇ ਤੇ ਫੇਰ ਸਾਡੀ ਗੱਲ ਕੌਣ ਸੁਣੂਗਾ ਡੀਸੀ ਵੀ ਤੂੰ ਹੀ ਬਣਨਾ ਐਸਡੀਐਮ ਤੂੰ ਹੀ ਬਣਨਾ ਐਸਐਸਪੀ ਤੂੰ ਹੀ ਬਣਨਾ ਇਦਾਂ ਦੀ ਤਿਆਰੀ ਕਰੋ ਇਹ ਪੰਜਾਬ ਇਹ ਪੰਥ ਆਪਣਾ ਹੈ ਤੂੰ ਹੀ ਉਹਦੇ ਨੂੰ ਵੇਖੋ ਤੁਸੀਂ ਉਹਦੇ ਵਾਰਿਸ ਹੋ ਇਹਦੇ ਲਈ ਆਪਣੇ ਲਈ ਪੰਥ ਨਹੀਂ ਪੜੋ ਕੌਮਲੀ ਪੜੋ ਪੰਜਾਬਲੀ ਪੜੋ ਤੇ ਪੜ ਕੇ ਉੱਚੇ ਰੁਤਬਿਆਂ ਤੇ ਪਹੁੰਚੋ ਉੱਚੇ ਪਹੁੰਚ ਕੇ ਜਦੋਂ ਤੁਸੀਂ ਸੇਵਾ ਕਰੋਗੇ ਨਾ ਸਾਰੇ ਕਹਿਣਗੇ ਕਿ ਇਹ ਬੰਦੇ ਪ੍ਰਿੰਸੀਪਲ ਸਾਹਿਬ ਤੋਂ ਵੱਢ ਕੇ ਆਇਆ ਜਿਹੜੇ ਆਪ ਵੀ ਬੜੇ ਨੇਮ ਹੀ ਤੇ ਉਹਨਾਂ ਦੇ ਜਿਹੜੇ ਅੱਗੇ ਬੱਚੇ ਤੇ ਜੇ ਆ ਉਹ ਬੱਚੇ ਵੀ ਜਿਹੜੇ ਆ ਚਾਨਣ ਮਨਾਰਾ ਹਮੇਸ਼ਾ ਹੀ ਮਿਹਨਤ ਕਰੀਗੇ ਆਸਰਾ ਗੁਰੂ ਦਾ ਰੱਖੀਏ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਗਰੀਬੀ ਤੋਂ ਅਸੀਂ ਨਿਕਲੇ ਆ ਪਰ ਇੱਕ ਗੱਲ ਅਸੀਂ ਦੇਖੀ ਆ ਜੇ ਗੁਰੂ ਦਾ ਆਸਰਾ ਵਾ ਤੇ ਫੇਰ ਸਾਨੂੰ ਕੋਈ ਝੁਕਾਰ ਨਹੀਂ ਸਕਦਾ ਨਾ ਡਰਾ ਸਕਦਾ ਵਾ ਸਾਹਮਣੇ ਸਟਾਫ ਬੈਠਾ ਵਾ ਦੁਪੱਟੇ ਲੈ ਆਸੇ ਰਾਤੇ ਇਹੋ ਸਾਡੀ ਪਛਾਣ ਪਹਿਣਾ ਦੀ ਅੱਜ ਤਾਂ ਜੋ ਕਿ ਇਦਾਂ ਤਾਂ ਆ ਗਿਆ ਵਾ ਇੱਕਾਈ ਬਾਰੀ ਦੁਪੱਟੇ ਨਹੀਂ ਹੁੰਦੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸੰਸਥਾਵਾਂ ਉਹ ਭਾਵੇਂ ਸਟਾਫ ਦਾ ਭਾਵੇਂ ਸਾਡੀਆਂ ਧੀਆਂ ਵਾਂ ਉਹਨਾਂ ਦੇ ਸਿਰ ਕੱਗੇ ਹੋਣੇ ਚਾਹੀਦੇ ਇਹ ਗੁਰੂ ਨੇ ਕਿਹਾ ਵਾ ਭਾਈ ਗੁਰਦਾਸ ਦੀ ਇੱਕ ਵਾਰ ਆ ਨਾ ਠੰਡੇ ਕੂਹੋਂ ਨਾਇਕ ਐ ਪਾਗ ਵਿਸਾਰ ਆਇਆ ਸਿਰ ਨੰਗੇ ਇੱਕ ਪੁਰਾਣੇ ਸਮਿਆਂ ਦੇ ਵਿੱਚ ਕੋਈ ਲੰਗੇ ਸਿਰ ਨੂੰ ਕਿਹਾ ਜਾਂਦਾ ਸੀ ਵੀ ਕੋਈ ਮਰ ਗਿਆ ਨਾ ਭਾਈ ਗੁਰਦਾਸ ਨੇ ਕਹਾ ਲਿਖਿਆ ਵੀ ਕੋਈ ਬੰਦਾ ਬਾਹਰ ਗਿਆ ਉਹਨੇ ਕਿਸੇ ਇਸ਼ਾਰਾ ਕੀਤਾ ਤੇ ਉਹ ਪਾਗ ਉੱਥੇ ਭੋਲ ਆਇਆ ਉਹਦਾ ਹੀ ਕੇਸ ਖੁੱਲੇ ਲਾਇਆ ਘਰ ਦੇ ਵਿੱਚ ਬੀਬੀਆਂ ਰੋਈ ਜਾਂਦੀ ਕੋਈ ਮਰ ਗਿਆ ਵਾ ਬਾਪੂ ਨੰਗੇ ਸਿਰ ਆ ਗਿਆ ਅਲਾਰੀ ਨਾਲੀਆਂ ਗਈਆਂ ਵੀ ਕੌਣ ਮਰਿਆ ਪੁੱਛਿਆ ਉਹਨਾਂ ਨੇ ਵੀ ਕੌਣ ਮਰਿਆ ਕਿਹਦੇ ਨਾਮ ਦਾ ਵੈਣ ਪਾਉਣਾ ਤੇ ਬਾਪੂ ਕਹਿੰਦਾ ਵੀ ਮੈਂ ਤੇ ਵੈਰੇ ਹੀ ਲੰਗੇ ਸਿਰ ਆ ਗਿਆ ਵਾ ਪੁਰਾਣੇ ਸਮੇਂ ਦੇ ਵਿੱਚ ਨੰਗੇ ਸਿਰ ਹੋਣ ਨੂੰ ਮਾਰਾ ਸਮਝਿਆ ਜਾਂਦਾ ਸੀ ਤੋ ਤੂੰ ਹੀ ਮੇਰੀਆਂ ਧੀਆਂ ਬੈਠੀਆਂ ਪਹਿਣਾ ਬੈਠੀਆਂ ਤੂੰ ਹੀ ਕੌਮ ਦੀ ਇੱਜ਼ਤ ਆ ਸਰ ਕੱਜ ਕੇ ਰੱਖਣੇ ਦੁਪੱਟਿਆਂ ਦੇ ਨਾਲ ਤੂੰ ਹੀ ਕਲਗੀਧਰ ਪਾਤਸ਼ਾਹ ਦੀਆਂ ਧੀਆ ਵਾ ਤੁਹਾਡੇ ਤੇ ਗੁਰੂ ਦੀ ਰਹਿਮਤ ਵੀ ਬਹੁਤ ਆ ਮੈਨੂੰ ਖੁਸ਼ੀ ਆ ਪੀ ਜਿੰਨੀਆਂ ਬੈਠੀਆਂ ਜਾਂ ਸਟਾਫ ਬੈਠਾ ਵਾ ਮੈਨੂੰ ਆਸ ਆ ਅੱਗੋਂ ਪਿਛੋਂ ਵੀ ਇਦਾਂ ਹੀ ਹੋਊਗਾ ਪਿਆਪਾ ਸਿਰ ਕੱਢ ਕੇ ਰਖੀਏ ਦੁਪੱਟੇ ਰਖੀਏ ਸਿੰਘਾਂ ਦੇ ਸੋਲੀਆਂ ਦਸਤਾਰਾਂ ਸਜਾਈਆਂ ਸਾਡਾ ਤਾਜ ਆ ਇੱਥੇ ਆਪਣਾ ਹੋਊਗਾ ਮਕਸਦ ਆ ਪੜ੍ਹਾਈ ਵਿਦਿਆ ਨਿਸ਼ਾਨਾ ਪੱਕਾ ਰੱਖ ਕੇ ਪੜ੍ਹਾਈ ਕਰੀਏ ਬਾਣੀ ਦਾ ਪਾਠ ਕਰੀਏ ਗੁਰੂ ਅਗੇ ਅਰਦਾਸ ਕਰੀਏ ਮੈਂ ਇਸ ਨਵੇਂ ਅਕੈਡੈਮਿਕ ਬਰੇ ਤੇ ਪ੍ਰਿੰਸੀਪਲ ਸਾਹਿਬ ਸਮੂਹਟੀ ਸਟਾਫ ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਮੇਰੀ ਪੀੜੀ ਦੇ ਮਾਲਕ ਗੁਰੂ ਗੋਬਿੰਦ ਪਾਤਸ਼ਾਹ ਗੁਰੂ ਗਰਬ ਸਾਹਿਬ ਅਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹ ਸਾਡੇ ਬੱਚੇ ਇੰਨੀ ਤਨ ਦੇ ਹੀ ਨਾਲ ਮਨ ਨਾਲ ਪੜ੍ਹਾਈ ਕਰਨ ਵੀ ਪੰਜਾਬ ਦੇ ਹਰ ਖੇਤਰ ਤੇ ਮੁਕਾਮ ਦੇ ਵਿੱਚ ਇਹੀ ਬੱਠੇ ਹੋਣ ਇਹੀ ਛਾਏ ਹੋਣ ਕੋਈ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ